ਉਹ ਬਹੁਤ ਹੀ ਖਾਸ ਤੇ ਸਪੈਸ਼ਲ ਹੈ ਮੇਰੇ ਵਾਸਤੇ। ਤੇ ਆਹ ਵਾਲਾ ਜਿਹੜਾ ਮੈਂ ਸੂਟ ਪਾਇਆ ਜੀ, ਇਹ ਮੇਰਾ ਸੂਟ ਹੈਗਾ ਜੀ ਲਾਵਾਂ ਦਾ। ਸੋ ਗਾਇਸ, ਹੁਣ ਮੈਂ ਪਹੁੰਚ ਗਈ ਹਾਂ ਜੀ ਪਾਰਟੀ ਤੇ, ਤੇ ਆਹ ਦੇਖੋ ਸ਼ਾਮੀ ਕੀ ਕਰਨਾ ਅਸੀਂ। ਵੰਸ ਅਗੇਨ ਮੈਂ ਲੈ ਲਿਆ ਜੀ ਕੇਕ ਤੇ ਸੋ ਪਹੁੰਚ ਗਈ ਹਾਂ ਜੀ ਮੈਂ ਹੁਣ ਪੇਕੇ ਘਰ ਤੇ ਪੇਕੇ
ਘਰ ਵਿੱਚ ਗੁਰਕੀਰਤ ਦਾ ਪਹਿਲਾ ਜਨਮ ਦਿਨ ਮਨਾਇਆ ਸੀ।
ਕੇਕ ਕੱਟ ਲਏ, ਮੋਮਬੱਤੀ ਜਗਾਈ ਨਹੀਂ ਤੇ ਬਾਅਦ ਚ ਯਾਦ ਆਇਆ। ਅੱਜ ਮੈਂ ਸਾਰਾ ਵਲੌਗ ਜਿਹੜਾ ਜ਼ਰੂਰੀ ਵੀ ਬਣਾਉਣਾ। ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਅੱਜ ਦਾ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਨਵਾਂ ਵਲੌਗ ਜਿਹੜਾ ਬਣੇਗਾ ਜੀ ਉਹ ਬਹੁਤ ਹੀ ਖਾਸ ਤੇ ਸਪੈਸ਼ਲ ਹੈ ਮੇਰੇ ਵਾਸਤੇ ਤੇ ਮੇਰੀ ਪੂਰੀ ਫੈਮਿਲੀ ਵਾਸਤੇ, ਕਿਉਂਕਿ ਅੱਜ ਦਾ ਅੱਜ ਦਾ ਜਿਹੜਾ ਦਿਨ ਹੈਗਾ ਉਹ ਮੇਰੇ ਲਈ ਬਹੁਤ ਖਾਸ ਦਿਨ ਹੈਗਾ, ਕਿਉਂਕਿ ਅੱਜ ਮੇਰਾ ਮੁੰਡਾ ਜਿਹੜਾ ਹੈਗਾ ਉਹ ਅਠਾਰਾਂ ਸਾਲ ਦਾ ਹੋ ਗਿਆ। ਤੇ ਸਭ ਤੋਂ ਪਹਿਲਾਂ ਮੈਂ ਗਈ ਸੀ ਗੁਰੂ ਘਰ, ਗੁਰੂ ਘਰ ਮੱਥਾ ਟੇਕਿਆ ਤੇ ਉਹਦੀ ਲੰਬੀ ਉਮਰ ਲਈ ਤੇ ਉਹਦੀ ਤੰਦਰੁਸਤੀ ਲਈ ਮੈਂ ਅਰਦਾਸ ਕੀਤੀ ਕਿ ਆਉਣ ਵਾਲਾ ਉਹਦਾ ਫਿਊਚਰ ਬਰਾਈਟ ਰਵੇ। ਤੇ ਉਸ ਤੋਂ ਬਾਅਦ ਮੈਂ ਹੁਣ ਪਹੁੰਚ ਗਈ ਹਾਂ ਘਰ, ਤੇ ਘਰ ਮੈਂ ਬੈਠ ਕੇ ਧੁੱਪੇ ਦੇਖ ਸਕਦੇ ਹੋ ਤੁਸੀਂ, ਮੈਂ ਸੇਕ ਰਹੀ ਹਾਂ ਜੀ ਧੁੱਪ। ਹੁਣ ਵਿਟਾਮਿਨ ਡੀ ਫੁੱਲ ਆਪਣੀ ਬੋਡੀ ਦੇ ਵਿੱਚ ਲੋਡ ਕਰ ਰਹੀ ਹਾਂ ਹੁਣ, ਕਿਉਂਕਿ ਜਰਮਨ ਦੇ ਵਿੱਚ ਵਾਪਸ ਜਾ ਕੇ ਫਿਰ ਇਹ ਧੁੱਪ ਨਹੀਂ ਮਿਲਣੀ ਮੈਨੂੰ। ਤੇ ਹੋਰ ਮੈਂ ਸਾਰਾ ਦਿਨ ਦੇ ਵਿੱਚ ਕੀ ਕੀ ਕੀਤਾ ਤੇ ਤੁਸੀਂ ਦੇਖੋਗੇ ਹੁਣ ਅੱਗੇ ਅੱਗੇ, ਤੇ ਪਲੀਜ਼ ਮੇਰੇ ਨਾਲ ਇੱਦਾਂ ਹੀ ਜੁੜੇ ਰਹੋ ਤੇ ਦੇਖਦੇ ਰਹੋ ਕਿ ਮੈਂ ਸਾਰਾ ਦਿਨ ਦੇ ਵਿੱਚ ਕੀ ਕੀ ਕੀਤਾ। ਤੇ ਚਲੋ ਮਿਲਦੇ ਹਾਂ ਹੁਣ ਨੈਕਸਟ, ਤਦ ਤੱਕ ਲਈ ਬਾਏ ਬਾਏ। ਸੋ ਫਰੈਂਡ, ਹੁਣ ਮੈਂ ਹੋ ਗਈ ਹਾਂ ਤਿਆਰ। ਦੇਖੋ ਜੀ ਮੈਂ ਸੱਜ ਧੱਜ ਕੇ ਪਾ ਲਿਆ ਮੈਂ ਲਾਲ ਸੂਟ। ਅੱਜ ਮੇਰੇ ਮੁੰਡੇ ਦਾ ਹੈਗਾ ਹੈਪੀ ਬਰਥਡੇ। ਤੇ ਆਹ ਵਾਲਾ ਜਿਹੜਾ ਮੈਂ ਸੂਟ ਪਾਇਆ ਜੀ, ਇਹ ਮੇਰਾ ਸੂਟ ਹੈਗਾ ਜੀ ਲਾਵਾਂ ਦਾ, ਤੇ ਇਹ ਮੈਨੂੰ ਪਾਇਆ ਹੈਗਾ ਪੂਰੇ ਬਾਈ ਸਾਲ ਬਾਅਦ। ਤੇ ਅੱਜ ਮੈਂ ਪਾਇਆ ਬਰਥਡੇ ਤੇ ਮੁੰਡੇ ਮੇਰੇ ਦੇ ਸਪੈਸ਼ਲ। ਤੇ ਚਲੋ ਜੀ ਹੁਣ ਮੈਂ ਬਣਾਉਣ ਚੱਲੀ ਹਾਂ ਜੀ ਪਾਰਟੀ, ਤੇ ਆਜੋ ਮੇਰੇ ਨਾਲ ਤੁਸੀਂ ਸਾਰੇ ਜਾਣੇ। ਮੇਰੀ ਭੈਣ ਹਜੇ ਤੱਕ ਤਿਆਰ ਨਹੀਂ ਹੋਈ, ਦੇਖ ਲਓ ਪਿੱਛੇ। ਸੋ ਗਾਇਸ, ਹੁਣ ਮੈਂ ਪਹੁੰਚ ਗਈ ਹਾਂ ਜੀ ਪਾਰਟੀ ਤੇ, ਤੇ ਆਹ ਦੇਖੋ ਜੀ ਇਹਦੀ ਸਾਜ ਸਜਾਵਟ ਕਿੰਨੀ ਸੋਹਣੀ ਕੀਤੀ ਹੈਗੀ ਹੈ। ਤੇ ਆਹ ਨਾ ਸੋਚਿਓ ਕਿਤੇ ਕਿ ਇਹ ਪਾਰਟੀ ਮੇਰੇ ਮੁੰਡੇ ਦੇ ਜਨਮ ਦਿਨ ਦੀ ਹੈ, ਮੇਰੇ ਮੁੰਡੇ ਦੇ ਜਨਮ ਦਿਨ ਦੀ ਨਹੀਂ ਹੈਗੀ ਆ। ਇੱਥੇ ਆਂਟੀ ਅੰਕਲ ਦਾ ਫਿਫਟੀਐਥ ਮੈਰਿਜ ਐਨੀਵਰਸਰੀ ਹੈ ਤੇ ਮੈਂ ਉੱਥੇ ਆਈ ਹਾਂ ਤੇ ਉਹਦੀ ਪਾਰਟੀ ਹੈ। ਤੇ ਨਾਲ ਨਾਲ ਤੁਸੀਂ ਇਹ ਵੀ ਸੋਚ ਸਕਦੇ ਹੋਗੇ ਕਿ ਮੈਂ ਆਪਣੇ ਮੁੰਡੇ ਦੇ ਜਨਮ ਦਿਨ ਦੀ ਪਾਰਟੀ ਦਿੱਤੀ। ਸੋ ਅਸੀਂ ਕਰ ਰਹੀ ਹਾਂ ਜੀ ਪੂਰੀ ਪਾਰਟੀ ਨੂੰ ਇੰਜੋਏ, ਹਨਾ?
ਹਾਂ, ਮੈਂ ਵੀ ਇੰਜੋਏ ਕਰ ਰਹੀ ਹਾਂ ਕੀਰਤ ਤੇ ਪਾਰਟੀ ਦੀ, ਬਰਥਡੇ ਪਾਰਟੀ ਦੀ।
ਕਰਦੀ ਵੀ ਹਾਂ, ਮਜ਼ਾ ਆ ਰਿਹਾ ਖੂਬ। ਖਾਣਾ ਪੀਣਾ ਆਉਂਦਾ, ਹੁਣ ਤੁਹਾਨੂੰ ਦਿਖਾਉਂਦੇ ਆ ਕੀ ਖਾਂਦੇ ਆਪਾਂ, ਤੇ ਤੁਸੀਂ ਵੀ ਖਾਇਓ ਸਾਡੇ ਨਾਲ।
ਸੋ ਫਰੈਂਡ, ਆ ਸੀਗੀ ਆਂਟੀ ਅੰਕਲ ਦੀ ਫਿਫਟੀਐਥ ਮੈਰਿਜ ਐਨੀਵਰਸਰੀ, ਜਿਹਦੇ ਵਿੱਚ ਮੈਂ ਖੂਬ ਖਾਧਾ ਪੀਤਾ, ਇੰਜੋਏ ਕੀਤਾ ਤੇ ਨਾਲੇ ਨਾਲ ਆਪਣੇ ਮੁੰਡੇ ਦਾ ਜਨਮ ਦਿਨ ਵੀ ਮੰਗਾਇਆ ਮਨਾਇਆ। ਤੇ ਹੁਣ ਸ਼ਾਮ ਦਾ ਹੁਣ ਕੀ ਪ੍ਰੋਗਰਾਮ ਹੈ ਤੇ ਉਹਦੇ ਨਾਲ ਵੀ ਤੁਸੀਂ ਜੁੜੇ ਰਹੋ ਤੇ ਤੁਹਾਨੂੰ ਦੱਸਦੇ ਹਾਂ ਹੁਣ ਸ਼ਾਮੀ ਕੀ ਕਰਨਾ ਅਸੀਂ। ਸੋ ਹੈਲੋ ਹਾਲੀ ਵੰਸ ਅਗੇਨ, ਮੈਂ ਲੈ ਲਿਆ ਜੀ ਕੇਕ ਤੇ ਹੁਣ ਮੈਂ ਚੱਲੀ ਹਾਂ ਘਰ ਮੰਮੀ ਹੁਣਾਂ ਦੇ ਤੇ ਮਨਾਵਾਂਗੀ ਹੈਪੀ ਬਰਥਡੇ ਮੇਰੇ ਮੁੰਡੇ ਦਾ। ਵੇਖ ਲਓ ਸਕੂਟਰੀ ਤੇ ਹੀ ਮੌਜਾਂ ਨਾਲ। ਸੋ ਪਹੁੰਚ ਗਈ ਹਾਂ ਜੀ ਮੈਂ ਹੁਣ ਪੇਕੇ ਘਰ ਤੇ ਪੇਕੇ ਘਰ ਹੀ ਪਹਿਲਾਂ ਮੇਰਾ ਮੁੰਡਾ ਆਇਆ ਸੀਗਾ ਇੱਥੇ ਜੰਮ ਕੇ। ਉਹ ਬੈਠੇ ਆ ਮੇਰੇ ਮੰਮੀ ਡੈਡੀ। ਮੈਂ ਘਰ ਆ ਗਈ। ਸੋ ਆ ਜੀ ਮੇਰਾ ਪੇਕਾ ਘਰ ਤੇ ਮੇਰੇ ਜਿਹੜਾ ਕੀਰਤ ਦਾ ਜਦੋਂ ਜਨਮ ਦਿਨ ਜਨਮ ਹੋਇਆ ਸੀਗਾ ਤੇ ਉਹ ਪਹਿਲੇ ਜਨਮ ਦਿਨ ਤੇ ਵੀ ਇੱਥੇ ਹੀ ਸੀਗਾ ਨਾਨੀ ਘਰ। ਤੇ ਅੱਜ ਉਹ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਉਹਦਾ ਬਚਪਨ ਵਾਲਾ ਪਹਿਲਾ ਜਨਮ ਦਿਨ ਤੇ ਅਠਾਰ੍ਹਵਾਂ ਜਨਮ ਦਿਨ ਵੀ ਮੈਂ ਇਸੇ ਘਰ ਵਿੱਚ ਮਨਾ ਰਹੀ ਹਾਂ। ਤੇ ਆ ਲਿਆਂਦਾ ਜੀ ਉਹਦਾ ਕੇਕ ਤੇ ਆ ਬੈਠੇ ਮੇਰੇ ਡੈਡੀ ਜੀ। ਡੈਡੀ ਜੀ, ਤੁਸੀਂ ਕੁਛ ਕਹਿਣਾ ਮੇਰੇ ਮੁੰਡੇ ਦੇ ਜਨਮ ਦਿਨ ਤੇ?
ਹਾਂਜੀ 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 ਮੈਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੈ ਕਿ ਇਸੇ ਘਰ ਵਿੱਚ ਗੁਰਕੀਰਤ ਦਾ ਪਹਿਲਾ ਜਨਮ ਦਿਨ ਮਨਾਇਆ ਸੀ ਤੇ ਅੱਜ ਅਠਾਰ੍ਹਵਾਂ ਜਨਮ ਦਿਨ ਵੀ ਇਸੇ ਘਰ ਵਿੱਚ ਹੀ ਮਨਾ ਰਹੇ ਸੀ। ਗੁਰਕੀਰਤ, ਤੈਨੂੰ ਬਹੁਤ ਬਹੁਤ ਵਧਾਈਆਂ।
ਤੇ ਨਾਨੀ ਜੀ ਨੇ ਕੁਛ ਕਹਿਣਾ ਦੋਤਰੇ ਲਈ?
ਹਾਂਜੀ, ਨਹੀਂ, ਦੋਤਰਾ ਕਿੱਥੇ ਹੈ? ਸਾਹਮਣੇ।
ਦੋਤਰਾ ਸਾਹਮਣੇ ਆ, ਵੀਡੀਓ ਦੇ ਵਿੱਚ ਬੋਲ ਦੋ, ਵੀਡੀਓ ਦੇ ਵਿੱਚ ਆਪੇ ਆ ਜਾਏਗਾ।
ਹਾਂ, ਕੀਰਤ, ਆਪਕਾ ਬਹੁਤ ਬਹੁਤ ਹੈਪੀ ਬਰਥਡੇ।
ਮਾਸੀ ਜੀ ਨੇ ਕੁਛ ਕਹਿਣਾ?
ਹੈਪੀ ਬਰਥਡੇ ਕੀਰਤ, ਬਸ ਗੋਡ ਬਲੈਸ you. ਇਹੀ ਕਵਾਂਗੀ ਕਿ ਵੱਡੀ ਵੱਡੀ ਉਮਰ ਹੋਵੇ, ਤੰਦਰੁਸਤ ਰਹੇ ਤੇ ਤੂੰ ਆਪਣੇ ਪੇਰੈਂਟਸ ਦੀ ਸੇਵਾ ਕਰੇ ਤੇ ਆਪਣੀ ਲਾਈਫ 'ਚ ਕਾਮਯਾਬ ਹੋਵੇ। ਜੋ ਵੀ ਤੇਰੀਆਂ ਵਿਸ਼ਿਜ਼ ਹੈ, ਪਰਮਾਤਮਾ ਪੂਰੀਆਂ ਕਰੇ।
Thank you.
Thank you.
ਤੇ ਹੁਣ ਆਪਾਂ ਸਾਰੇ ਸੱਜ ਕੇ ਬਹਿ ਚੱਲੇ ਆਂ ਤੇ ਕੱਟਾਂਗੇ ਕੇਕ। ਤੇ ਚਲੋ ਅਗਲਾ ਕਾਰਜ ਸਾਂਭੇਗੀ ਹੁਣ ਕਰਮਜੀਤ ਕੌਰ ਤੇ ਸਾਡੀ ਵੀਡੀਓ ਬਣਾਏਗੀ ਤੇ ਅਸੀਂ ਕੱਟਾਂਗੇ ਕੇਕ ਤੇ ਨਾਲੇ ਗਾਣੇ ਗਾਵਾਂਗੇ ਕੀਰਤ ਤੇਰੇ ਵਾਸਤੇ ਸਪੈਸ਼ਲੀ। ਤੇ ਕੀਰਤ, ਮੈਂ ਆਰਡਰ ਕੀਤਾ ਤੇਰਾ ਫੇਵਰੇਟ ਚਾਕਲੇਟ ਕੇਕ ਤੇ ਕੱਟਣਗੇ ਨਾਨੂ ਹੁਣ ਤੇਰਾ ਕੇਕ ਤੇ ਤੈਨੂੰ ਬੈਸਟ ਵਿਸ਼ਿਜ਼ ਦੇਣਗੇ। ਚਲੋ ਜੀ। Happy birthday to you, happy birthday to you, happy birthday dear happy birthday
Kirat, to you.
Kirat ਅਠਾਰਾਂ ਸਾਲ ਦਾ ਹੋ ਗਿਆ ਮੁੰਡਿਆ, ਹੁਣ ਜ਼ਿੰਮੇਵਾਰੀਆਂ ਸਾਂਭ ਲੈ, ਜ਼ਿੰਮੇਵਾਰੀ ਸਾਂਭ ਲੈ। ਹੁਣ ਨਾਨੂ ਕਹਿੰਦਾ ਤੇਰਾ ਵਿਆਹ ਵੀ ਕਰ ਦੇਣਾ।
ਚਲੋ ਜੀ, ਨਾਨੀ ਦੇ ਦੇ।
ਝੱਗ ਜਿਹੀ ਲੱਗਦੀ ਕੇਕ।
ਆਹੋ।
ਕੇਕ ਤਾਂ ਲੱਗਦੇ ਝੱਗ ਹੁੰਦੇ।
ਹਮ, ਚਲੋ।
ਥੋੜਾ ਜਿਹਾ ਖਾ ਲਓ। ਚਲੋ ਕੀਰਤ, ਹੁਣ ਮੈਂ ਵਾਪਸ ਆ ਕੇ ਅਸੀਂ ਵਧੀਆ ਤਰੀਕੇ ਨਾਲ ਆਪਣਾ ਜਨਮ ਦਿਨ ਤੇਰਾ ਮਨਾਵਾਂਗੇ ਅਠਾਰਵਾਂ ਜਰਮਨ ਦੇ ਵਿੱਚ। ਤੇ ਆਹ ਛੋਟਾ ਜਿਹਾ ਮੈਂ ਮਨਾਇਆ ਤੇ ਬਾਕੀ let's party on the floor in Germany. Bye bye. ਚੱਲ
ਚਲੋ।
ਦੇ ਆਪਾਂ ਕੇਕ ਕੱਟ ਲਿਆ, ਮੋਮਬੱਤੀ ਜਗਾਈ ਨਹੀਂ ਤੇ ਬਾਅਦ ਚ ਯਾਦ ਆਇਆ। ਹੁਣ ਆਪਾਂ ਹੈਪੀ ਬਰਥਡੇ ਕਰਤਾ ਨਾ। ਵਰੀਨ, ਤੂੰ ਕੀਰਤ ਭਾ ਨੂੰ ਕੁਛ ਕਹਿਣਾ? ਕਹਿ ਕੀਰਤ ਭਾ ਨੂੰ ਕੁਛ।
To you.
Ki Happy birthday ਕੀਰਤ ਭਾ ਕੁਛ ਨਹੀਂ
ਕਰਦੇ ਨਹੀਂ ਖੇਡੋ।
ਲੋ ਭੇਡੋ ਹੀ ਹੈ। ਸੋ ਅੱਜ ਦਾ ਕੀਰਤ ਦਾ ਜਨਮ ਦਿਨ ਬਹੁਤ ਇੰਟਰਸਟਿੰਗ ਲਿਆ। ਪਹਿਲਾਂ ਮੈਂ ਕੀਰਤ ਦਾ ਜਨਮ ਦਿਨ ਮਨਾਇਆ ਅਠਾਰਾਂ ਅਠਾਰਵਾਂ, ਫਿਰ ਉਸ ਤੋਂ ਬਾਅਦ ਮੈਂ ਇੱਕ ਅੰਕਲ ਆਂਟੀ ਦੀ ਫਿਫਟੀਅਥ ਮੈਰਿਜ ਐਨੀਵਰਸਰੀ ਮਨਾਈ, ਉੱਥੇ ਗਈ ਮੈਂ। ਤੇ ਹੁਣ ਮੈਂ ਚੱਲੀ ਆ ਜੀ ਲੇਡੀ ਸੰਗੀਤ ਤੇ। ਵਾਓ! ਸੋ ਫਰੈਂਡਸ, ਆ ਜਿਹੜਾ ਸੀਗਾ ਅੱਜ ਦਾ ਵਲੌਗ ਜਿਹੜਾ ਮੈਂ ਮੰਨਦਾ ਹੈ ਕੀਰਤ ਦਾ ਹੈਪੀ ਬਰਥਡੇ ਮਨਾਇਆ, ਤੇ ਅੱਜ ਮੈਂ ਸਾਰਾ ਵਲੌਗ ਜਿਹੜਾ ਸਕੂਟਰੀ ਤੇ ਹੀ ਬਣਾਤਾ। ਤੇ ਚਲੋ ਮਿਲਦੇ ਹਾਂ ਹੁਣ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਦੇ ਰਹਿਣਾ। ਸੋ ਬਾਏ ਬਾਏ।